ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫੇਰ ਹਾਜ਼ਰ ਹਾਂ, ਸਾਡੇ ਨਾਲ ਮੈਡਮ ਵੀਨਾ ਗੋਇਲ ਮੌਜੂਦ ਨੇ ਔਰ ਅਸੀਂ ਗੱਲ ਕਰਨੀ ਹੈ ਜੁਲਾਈ intake ਦੀ। ਜੁਲਾਈ intake ਦੇ ਵਿੱਚ ਫੰਡਸ, ਪ੍ਰੋਫਾਈਲ ਔਰ ਇੰਸਟੀਟਿਊਸ਼ਨ, university, ਇਹ ਤਿੰਨ ਚੀਜ਼ਾਂ ਨੇ ਜਿਨ੍ਹਾਂ ਬਾਰੇ ਮੰਨਿਆ ਜਾਂਦਾ ਹੈ ਕਿ ਅਗਰ ਤੁਸੀਂ ਸਹੀ ਸਿਲੈਕਸ਼ਨ ਕਰ ਲਈ ਤੇ ਤੁਹਾਡੇ ਵੀਜ਼ੇ ਦੇ ਚਾਂਸ ਬਹੁਤ ਜ਼ਿਆਦਾ ਹੋ ਜਾਣਗੇ। ਉਂਝ ਅਗਰ ਅਸੀਂ ਟ੍ਰੈਂਡ ਦੀ ਗੱਲ ਕਰੀਏ ਤੇ Australia ਤੋਂ ਬਹੁਤ ਹੀ ਤੇਜ਼ੀ ਦੇ ਨਾਲ ਵੀਜ਼ੇ ਆ ਰਹੇ ਨੇ। ਇਹਨਾਂ ਸਾਰੇ ਪੁਆਇੰਟਸ ਤੇ ਵੀਨਾ ਮੈਮ ਤੋਂ ਜਾਣਕਾਰੀ ਲਵਾਂਗੇ। ਵੀਨਾ ਮੈਮ, ਬਹੁਤ ਸਵਾਗਤ ਹੈ ਜੀ।
Thank you.
Thank you so much. Veena ma'am, ਮੈਂ ਚਾਹੂੰਗਾ ਕਿ ਤੁਸੀਂ A to Z ਸਾਨੂੰ ਇਨਫੋਰਮੇਸ਼ਨ ਅਪਡੇਟ ਕਰੋ। ਇੱਕ ਤਾਂ ਪ੍ਰੈਜ਼ੈਂਟ ਟ੍ਰੈਂਡ ਤੇ ਇੱਕ ਜੁਲਾਈ intake. ਜੇ ਅਗਰ ਹੁਣੀ ਫਾਈਲਾਂ ਲੱਗਦੀਆਂ ਨੇ ਤੇ ਕਿੰਨੀ ਕੁ ਦੇਰ 'ਚ ਪ੍ਰੋਸੈਸ ਕੰਪਲੀਟ ਹੋ ਕੇ visa ਐਕਸਪੈਕਟ ਕਰਦੇ ਨੇ ਬੱਚੇ?
ਡੱਲਾ ਸਾਹਿਬ, ਇੱਦਾਂ ਹੈ ਕਿ ਜਿਹੜੇ ਜੁਲਾਈ intake ਹੈ, ਬਹੁਤ ਇੰਪੋਰਟੈਂਟ ਹੈ ਔਰ ਇਸ ਟਾਈਮ ਜਿਹੜਾ ਟ੍ਰੈਂਡ ਚੱਲ ਰਿਹਾ Australia ਸਟੱਡੀ visa ਦਾ, ਜਿਹੜੇ ਪਿੱਛੇ ਨੈਗੇਟਿਵ ਟ੍ਰੈਂਡ ਸੀਗਾ, ਉਹ ਪੋਜ਼ਿਟਿਵ ਹੋ ਗਿਆ, ਕਿਉਂਕਿ ਉਹਦਾ ਰੀਜ਼ਨ ਹੈ ਬੱਚੇ ਡਰ ਗਏ, ਫਾਈਲਾਂ ਘੱਟ ਪਈਆਂ ਤੇ ਹੁਣ ਜਿਹੜੀ ਫਾਈਲਾਂ ਪੈ ਰਹੀਆਂ, visa ਆਲਮੋਸਟ ਸਾਰੇ ਬੱਚਿਆਂ ਨੂੰ ਮਿਲ ਰਿਹਾ ਹੈ। ਇਹ ਦੋ ਹਜ਼ਾਰ ਪੱਚੀ ਦੇ ਸਟੂਡੈਂਟਸ ਨੂੰ ਗੁੱਡ ਨਿਊਜ਼ ਹੈ। ਹੁਣ ਹਰ ਸਟੂਡੈਂਟ ਨੇ ਕੀ ਦੇਖਣਾ ਹੈ ਕਿ ਉਹਦਾ ਪ੍ਰੋਫਾਈਲ ਜਿਹੜਾ visa ਲੱਗਣ ਵਾਸਤੇ ਹੋਏ। ਇਸ ਟਾਈਮ ਤੇ ਇਹ ਵੀ ਦੇਖਿਆ ਜਾ ਰਿਹਾ ਹੈ ਕਿ ਜਿਹੜੇ ਡਿਪਲੋਮੇ ਵਿੱਚ ਵੀਜ਼ੇ ਲਗਾ ਰਹੇ, ਉਹਨਾਂ ਦੇ ਵੀ ਵੀਜ਼ੇ ਆ ਰਹੇ, ਤੇਈ ਪਾਸ ਆਊਟ ਵਾਲਿਆਂ ਦੇ ਵੀ ਵੀਜ਼ੇ ਆ ਰਹੇ ਆ। ਜਿਹੜਾ ਕਿ ਪਿੱਛੇ ਸਾਲ ਦਾ ਗੈਪ ਵੀ ਜਸਟੀਫਾਈ ਪੂਰਾ ਕਰਨਾ ਪੈ ਰਿਹਾ ਸੀਗਾ, ਉਹ ਬੱਚਿਆਂ ਦੇ ਵੀ ਵੀਜ਼ੇ ਆ ਰਹੇ। That means Australia ਨੇ ਵੀਜ਼ੇ ਹੁਣ ਸੋਹਣੇ ਕਰਤੇ, ਉਹ ਸਟੂਡੈਂਟਸ ਬਿਲਕੁਲ ਟੈਨਸ਼ਨ ਫ੍ਰੀ visa ਲਾ ਸਕਦੇ ਆ। ਹੁਣ ਜਿਹੜਾ ਸਟੂਡੈਂਟ ਬਿਲਕੁਲ ਚਾਂਸ ਨਹੀਂ ਲੈਣਾ ਚਾਹੁੰਦਾ, ਉਹਨੂੰ ਸੌ ਪਰਸੈਂਟ ਵਾਂਗੂ visa ਚਾਹੀਦਾ ਹੈ ਤੇ ਉਹਦਾ ਪ੍ਰੋਫਾਈਲ ਫਿਰ ਉਸ ਹਿਸਾਬ ਨਾਲ ਹੋਣਾ ਚਾਹੀਦਾ ਹੈ ਔਰ ਜੇ ਪ੍ਰੋਫਾਈਲ ਅੱਛਾ ਹੈ ਤਾਂ visa ਜ਼ਰੂਰ ਆਏਗਾ। ਹੁਣ ਪ੍ਰੋਫਾਈਲ ਕਿਵੇਂ ਹੋਣੀ ਚਾਹੀਦੀ ਹੈ? ਬੱਚਾ ਨਾਨ ਮੈਡੀਕਲ ਦਾ ਹੋਏ, ਮੈਡੀਕਲ ਦਾ ਹੋਏ, ਕਾਮਰਸ ਦਾ ਹੋਏ ਜਾਂ ਆਰਟਸ ਵਾਲੇ ਜਿਹੜੇ ਸਟੂਡੈਂਟਸ ਹੈ, ਉਹਨਾਂ ਦੇ ਬੈਸਟ ਫੋਰ ਸਬਜੈਕਟ ਹੋਣ। ਜੇ ਬਹੁਤ ਬੜੀ university ਹੈ, kind of University of Adelaide ਜਾਂ university ਆਫ ਮੈਲਬਨ, ਉਹਨਾਂ ਨੂੰ ਅੱਸੀ ਪਰਸੈਂਟ, ਸੱਤਰ ਪਰਸੈਂਟ ਇੱਦਾਂ ਚਾਹੀਦੇ ਆ। ਜੇ ਅੱਸੀ ਪਰਸੈਂਟ ਚਾਹੀਦਾ, ਸਟੇਟ ਬੋਰਡ ਦਾ ਵੀ ਲੈ ਰਹੀ ਹੈ university ਆਫ ਮੈਲਬਨ, ਜਿਹੜੀ ਕਿ top ਕਲਾਸ university ਹੈ ਵਰਲਡ ਦੀ, ਉਹਦੇ ਵਿੱਚ ਜੇ ਤੁਹਾਡੇ ਬੈਸਟ ਫੋਰ ਚ ਅੱਸੀ ਪਰਸੈਂਟ ਹੈ ਤੇ university ਆਫ ਮੈਲਬਨ ਤੁਹਾਨੂੰ ਲੈ ਲੇਗੀ ਜਾਂ ਸਟੇਟ ਸਬਜੈਕਟ। ਔਰ ਜੇ ਤੁਹਾਡਾ ਸਟੇਟ ਬੋਰਡ ਦਾ ਔਰ ਜੇ ਤੁਹਾਡਾ ਸੀਬੀਐਸਈ ਬੋਰਡ ਹੈ ਤਾਂ ਸੱਤਰ ਪਰਸੈਂਟ ਵੀ ਤੁਸੀਂ ਆਪਣਾ ਜਿਹੜਾ ਬੱਚੇ ਦਾ ਉਹਦਾ ਸਿਲੈਕਸ਼ਨ ਹੋ ਸਕਦਾ ਹੈ। ਜੇ ਮੈਂ ਇੱਕ ਐਵਰੇਜ university ਦੀ ਗੱਲ ਕਰਾਂ ਤਾਂ ਪੈਂਹਠ ਪਰਸੈਂਟ ਚਾਹੀਦੇ ਓਵਰਆਲ ਬੈਸਟ ਫੋਰ ਚ। ਤੇ ਬੈਸਟ ਫੋਰ ਦਾ ਮਤਲਬ ਕੀ ਹੈ? ਜਿਹੜੇ ਮੇਨ ਸਬਜੈਕਟਸ ਹੈ, ਲਾਈਕ ਆਪਾਂ ਨਾਨ ਮੈਡੀਕਲ ਦੀ ਗੱਲ ਕਰੀਏ, ਮੈਥਸ, ਫਿਜ਼ਿਕਸ, ਕੈਮਿਸਟਰੀ, ਇੰਗਲਿਸ਼, ਇਹ ਬੈਸਟ ਫੋਰ ਹੁੰਦੇ ਆ। ਐਦਾਂ ਹੀ ਸਟੂਡੈਂਟ ਆਪਣੇ ਕੰਬੀਨੇਸ਼ਨ ਦੇਖ ਸਕਦੇ ਆ, ਜਿਹਦੇ ਵਿੱਚ ਕਿ ਤੁਹਾਡਾ ਆਰਟਸ ਦਾ ਕੋਈ ਸਬਜੈਕਟ ਲਾਈਕ ਪੇਂਟਿੰਗ ਜਾਂ ਕੋਈ ਹਿੰਦੀ ਹੋ ਗਿਆ, ਲੈਂਗੁਏਜ ਦੇ ਆ ਗਿਆ, ਇੱਦਾਂ ਦੇ ਕੋਰਸ, ਮਤਲਬ ਜਿਹੜੇ ਸਬਜੈਕਟਸ ਕਾਊਂਟ ਨਹੀਂ ਹੁੰਦੇ।
ਹੁਣ ਪ੍ਰੋਫਾਈਲ ਬੈਸਟ ਬਣਾਉਣ ਵਾਸਤੇ ਬੱਚੇ ਨੂੰ ਕੀ ਚਾਹੀਦਾ ਹੈ ਕਿ ਉਹਦਾ ਜਿਹੜਾ ਹੈ ਪਰਸੈਂਟੇਜ ਠੀਕ ਹੋਏ, ਪੇਰੈਂਟਸ ਦੀ I T R ਦਸ ਤੋਂ ਬਾਰਾਂ ਲੱਖ ਮਿਨੀਮਮ ਹੋਏ ਔਰ ਫਾਈਨੈਂਸ਼ੀਅਲ documents ਤਿੰਨ ਮੰਥਸ ਓਲਡ ਹੋਣ। ਜੇ ਬੱਚੇ ਦਾ ਇੱਕ ਵੀ ਕਮੀ ਹੈ ਤੇ ਉਹ ਹਾਇਰ ਐਜੂਕੇਸ਼ਨ ਵਾਸਤੇ college 'ਚ visa ਅਪਲਾਈ ਕਰ ਲੇ। ਇਸ ਟਾਈਮ college 'ਚ ਵੀ visa ਮਿਲ ਰਿਹਾ। ਜੇ ਉਹਦੇ ਵਿੱਚ ਵੀ ਕੋਈ ਕਮੀ ਹੈ ਤਾਂ ਡਿਪਲੋਮੇ 'ਚ visa ਅਪਲਾਈ ਕਰ ਲੇ। ਡਿਪਲੋਮੇ ਦਾ success rate ਸੱਠ ਚਾਲੀ ਹੈ, ਸੱਠ ਪਰਸੈਂਟ visa ਆ ਰਿਹਾ ਹੈ, ਚਾਲੀ ਪਰਸੈਂਟ ਕਿਉਂਕਿ ਅਸੀਂ ਚਾਂਸ ਲੈ ਰਹੇ ਹਾਂ। ਤੇ ਉਹਦੇ ਵਿੱਚ ਜੇ ਪ੍ਰੋਫਾਈਲ ਨਹੀਂ ਬਣ ਰਿਹਾ, ਤੇਈ ਦਾ ਪਾਸ ਆਊਟ ਹੈ, ਗੈਪ ਹੈ ਜਾਂ ਫਿਰ ਤੁਹਾਡਾ ਸਬਜੈਕਟਸ ਬੜੇ ਸੋਹਣੇ ਨਹੀਂ ਹੈ, ਉਹ ਵੀ ਚਾਂਸ ਲੈ ਸਕਦੇ ਹੋ। ਬਟ ਇਸ ਟਾਈਮ Australia ਦਾ visa ਬਹੁਤ ਸੋਹਣਾ ਆ ਰਿਹਾ, ਉਹ ਸਟੂਡੈਂਟਸ ਉਹਨੂੰ ਬਿਲਕੁਲ ਡਿਲੇ ਨਾ ਕਰਨ। ਜਿੰਨਾ ਸਬਜੈਕਟ ਤੁਹਾਡੇ ਵਧੀਆ ਹੋਣਗੇ, ਉਨੀ university ਅੱਛੀ ਮਿਲੇਗੀ, ਉਨਾ ਹੀ visa ਜਿਹੜਾ ਬਿਲਕੁਲ ਸੌ ਪਰਸੈਂਟ ਵਾਂਗੂ ਆ ਜਾਂਦਾ।
ਚਲੋ।
ਨਾਲ ਹਾਂਜੀ।
ਜੀ, ਚਲੋ, ਬਹੁਤ ਹੀ ਇੰਪੋਰਟੈਂਟ ਤੁਸੀਂ ਗੱਲ ਕੀਤੀ। ਅੱਛਾ, ਜੁਲਾਈ intake ਕਿੰਨੀ ਜਲਦੀ ਸਟੂਡੈਂਟ ਅਪਲਾਈ ਕਰੇ?
ਜੁਲਾਈ intake ਵਾਸਤੇ ਡੱਲਾ ਸਾਹਿਬ ਬਿਲਕੁਲ ਰਾਈਟ ਟਾਈਮ ਹੈ, ਕਿਉਂਕਿ ਜੈਨ ਜਿਹੜਾ ਹੈ, ਤੁਸੀਂ ਦੇਖੋ ਅਮ, ਜਿਹੜਾ ਅੱਧੇ ਤੋਂ ਜ਼ਿਆਦਾ ਨਿਕਲ ਚੁੱਕਿਆ ਤੇ ਹੁਣ ਜਿਹੜੀ offer Letter ਆਉਣ ਚ ਫਿਰ ਬੱਚੇ ਦੇ ਫਾਈਨੈਂਸ਼ੀਅਲ ਡਾਕੂਮੈਂਟ, GTE ਦੇ ਡਾਕੂਮੈਂਟ ਲੈਣ ਦੇ ਵਿੱਚ ਸਾਨੂੰ ਵੀ ਦਸ ਪੰਦਰਾਂ ਦਿਨ ਸਟੂਡੈਂਟ ਤੋਂ ਲੱਗ ਜਾਂਦੇ, ਫਿਰ offer Letter ਆਏਗੀ ਔਰ ਤਿੰਨ ਮੰਥਸ ਪਹਿਲੇ ਜਿਹੜੀ ਹੈ ਸਾਨੂੰ ਫਾਈਲ visa ਵਾਸਤੇ ਲੌਂਚ ਕਰਨੀ ਪੈਂਦੀ ਆ। ਹੁਣ ਦੇਖੋ, offer Letter ਆਏਗੀ, offer Letter ਦੇ ਬਾਅਦ ਜਿਹੜਾ ਸੀਓਈ ਦੇ ਪ੍ਰੋਸੈਸ ਸ਼ੁਰੂ ਹੁੰਦਾ ਹੈ। ਕਈ ਵਾਰੀ ਯੂਨੀਵਰਸਿਟੀਆਂ ਦੀ ਸਟੂਡੈਂਟ ਨੂੰ ਇੰਟਰਵਿਊ ਵੀ ਆਉਂਦੀ ਹੈ ਤੇ ਉਹ ਸਾਰੇ ਪ੍ਰੋਸੈਸ ਨੂੰ ਇੱਕ ਡੇਢ ਮਹੀਨਾ ਮਿਨੀਮਮ ਨਿਕਲ ਜਾਂਦਾ ਹੈ। ਜਦ ਤੱਕ ਬੱਚੇ ਦੀ ਸੀਓਈ ਆਏਗੀ ਤਾਂ ਤਿੰਨ ਮਹੀਨੇ ਤੋਂ ਘੱਟ ਹੀ ਟਾਈਮ ਰਹਿ ਜਾਏਗਾ। ਤੇ ਇਹ ਜਿਹੜਾ ਬੈਸਟ ਟਾਈਮ ਹੈ, ਕਿਉਂਕਿ ਵੀਜ਼ੇ ਵੀ ਆ ਰਹੇ ਹੈ, ਟਾਈਮ ਵੀ ਸੋਹਣਾ ਹੈ, ਤੇ ਇਹ ਕੰਬੀਨੇਸ਼ਨ ਇਸ ਟਾਈਮ ਜਿਹੜਾ ਸਟੂਡੈਂਟ, ਹਰ ਕੋਈ ਸਟੂਡੈਂਟ ਜਿਹੜਾ ਇਹਨੂੰ ਖਰਾਬ ਨਾ ਕਰੇ। ਇਹ ਨਾ ਸੋਚੇ ਕਿ ਜੁਲਾਈ intake ਹੈ। Australia ਕਦੇ ਵੀ ਇਹ ਸੋਚ ਕੇ ਨਹੀਂ ਚੱਲਦਾ ਕਿ ਹਜੇ ਤੁਹਾਡੇ ਕੋਲ ਟਾਈਮ ਹੈ, ਕਿਉਂਕਿ ਉੱਥੇ ਜਿਹੜਾ ਜਿੰਨੀ ਛੇਤੀ ਅਪਲਾਈ ਕਰੋਗੇ, ਉਨੇ visa ਦੇ ਚਾਂਸਸ ਜ਼ਿਆਦਾ ਹੈ। ਜਿੰਨਾ ਲੇਟ ਅਪਲਾਈ ਕਰੋਗੇ, ਇੱਕ ਤਾਂ ਉਹਨਾਂ ਦਾ ਕੋਟਾ ਖਤਮ ਹੋ ਚੁੱਕਿਆ ਹੋਣਾ ਹੈ, ਦੂਜਾ ਜਿਹੜਾ visa ਆਫੀਸਰ ਇਹ ਕਹਿੰਦਾ, ਸੀਓਈ ਆਉਣ ਦੇ ਬਾਅਦ ਜਦ ਤੁਸੀਂ ਬਹੁਤ ਲੇਟ ਫਾਈਲ ਲਾਉਂਦੇ ਹੋ ਤਾਂ ਤੁਹਾਡਾ visa ਰਿਜ਼ਲਟ ਪੋਜ਼ਿਟਿਵ ਨਹੀਂ ਹੁੰਦਾ। ਇਸ ਕਰਕੇ ਤੁਹਾਡੇ ਸਾਰੇ documents ਰੈਡੀ ਹੋਣੇ ਚਾਹੀਦੇ ਆ। ਜਿੱਦਾਂ ਹੀ ਸੀਓਈ ਆਏ, ਵਿਦ ਇਨ ਅ ਵੀਕ ਤੁਹਾਡੀ ਫਾਈਲ ਲੱਗ ਜਾਣੀ ਚਾਹੀਦੀ ਆ। ਔਰ ਹਮੇਸ਼ਾ ਕੈਲਕੂਲੇਟ ਕਰੋ ਕਿ ਫਾਈਲ ਜਿਹੜੇ ਤਿੰਨ ਮਹੀਨੇ ਪਹਿਲੇ ਅ, ਲੱਗ ਜਾਏ। ਇਹ ਹਜੇ ਕੋਈ ਹਾਰਡ ਐਂਡ ਫਾਸਟ ਰੂਲ ਨਹੀਂ ਹੈ, ਦੋ ਮਹੀਨੇ ਪਹਿਲੇ ਵੀ ਲਾ ਸਕਦੇ ਹੋ, ਪਰ visa ਆਫੀਸਰ ਦਾ ਇਹ ਮੰਨਣਾ ਹੈ ਕਿ ਜਿੰਨਾ, ਕਿਉਂਕਿ ਅੱਠ ਟੂ ਬਾਰਾਂ ਵੀਕਸ ਦਾ visa ਪ੍ਰੋਸੈਸਿੰਗ ਟਾਈਮ ਅਸੀਂ ਕਹਿ ਕੇ ਚੱਲਦੇ ਹਾਂ, ਤੇ ਉਹ ਦੋ ਤੋਂ ਤਿੰਨ ਮਹੀਨੇ ਪਹਿਲੇ ਫਾਈਲ ਲਾਣਾ ਜ਼ਰੂਰੀ ਹੁੰਦਾ ਹੈ।
ਚਲੋ, ਬਹੁਤ ਹੀ ਮਹੱਤਵਪੂਰਨ ਜਾਣਕਾਰੀ ਸਾਡੇ ਨਾਲ ਵੀਨਾ ਗੋਇਲ ਮੈਮ ਨੇ ਸ਼ੇਅਰ ਕੀਤੀ ਹੈ ਇਸ ਵੀਡੀਓ ਦੇ ਵਿੱਚ। ਸਕਰੀਨ ਤੇ ਨੰਬਰ ਹੈ, ਤੁਸੀਂ ਸਾਰੇ ਵਿਦਿਆਰਥੀ ਕਾਲ ਜ਼ਰੂਰ ਕਰੋ, ਕਾਲ ਕਰਕੇ ਫਿਰ ਫੈਸਲਾ ਕਰੋ। Thank you so much.
Thank you.